ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸ, ਤੁਮਹਿ ਸਜਨ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ। ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਧੰਨ ਸਾ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਅੱਜ ਅਵਤਾਰ ਦਿਹਾੜਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਤਿਕਾਰਯੋਗ ਪਿਤਾ ਛੇਵੇਂ ਪਾਤਸ਼ਾਹ ਮਹਾਰਾਜ ਜੀ ਹਰਗੋਬਿੰਦ ਸਾਹਿਬ ਮਹਾਰਾਜ ਜੀ, ਮਾਤਾ ਨਾਨਕੀ ਜੀ, ਇਹਨਾਂ ਦੇ ਚਾਰ ਵੱਡੇ ਭਰਾ ਨੇ, ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਅਤੇ ਇੱਕ ਇਹਨਾਂ ਦੀ ਵੱਡੀ ਭੈਣ ਬੀਬੀ ਵੀਰੋ। ਤਾਂ ਜਿਸ ਸਮੇਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਆਗਮਨ ਹੋਇਆ ਹੈ, ਜਨਮ ਹੋਇਆ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਛੇਵੇਂ ਪਾਤਸ਼ਾਹ ਮਹਾਰਾਜ ਜੀ ਸ੍ਰੀ ਆਸਾ ਜੀ ਦੀ ਵਾਰ ਸਰਵਣ ਕਰ ਰਹੇ ਸੀ ਅੰਮ੍ਰਿਤ ਵੇਲੇ।
ਤਾਂ ਜਦੋਂ ਉਹਨਾਂ ਨੂੰ ਜਾ ਕੇ ਦੱਸਿਆ ਕਿ ਸਤਿਕਾਰਯੋਗ ਮਾਤਾ ਨਾਨਕੀ ਜੀ, ਉਹਨਾਂ ਨੇ ਬੱਚੇ ਨੂੰ ਜਨਮ ਦਿੱਤਾ ਹੈ, ਤੁਹਾਡੇ ਘਰ ਪੁੱਤਰ ਹੋਇਆ, ਸੰਗਤਾਂ ਨੇ ਉਹਨਾਂ ਨੂੰ ਵਧਾਈਆਂ ਦਿੱਤੀਆਂ। ਆਸਾ ਜੀ ਦੀ ਵਾਰ ਦੀ ਸਮਾਪਤੀ ਹੋਈ। ਤਾਂ ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਆਪਣੇ ਪੁੱਤਰ ਨੂੰ ਗੁਰੂ ਕੇ ਮਹਿਲ ਵੇਖਣ ਦੇ ਲਈ ਆਏ, ਤਾਂ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਲਿਆ, ਸੰਗਤਾਂ ਨਾਲ ਸੀ ਅਤੇ ਭਾਈ ਬਿਧੀ ਚੰਦ ਗੁਰੂ ਕੇ ਪਿਆਰੇ ਉਹ ਵੀ ਨਾਲ ਸੀ। ਤਾਂ ਸਤਿਗੁਰਾਂ ਨੇ ਆਪਣੇ ਛੋਟੇ ਬੱਚੇ ਨੂੰ ਸਜਦਾ ਕੀਤਾ, ਸਿਰ ਨਵਾਇਆ। ਤਾਂ ਉਸ ਸਮੇਂ ਸੰਗਤਾਂ ਦੇ ਵਿੱਚ ਭਾਈ ਬਿਧੀ ਚੰਦ ਨੇ ਇਸ ਗੱਲ ਨੂੰ ਨੋਟ ਕੀਤਾ, ਤਾਂ ਉਹ ਹੁਣ ਰਹਿ ਨਾ ਸਕੇ ਆ। ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਤੋਂ ਪੁੱਛਿਆ ਕਿ ਸਤਿਗੁਰੂ, ਕਿ ਤੁਸੀਂ ਕਿਸੇ ਦੇ ਅੱਗੇ ਸਿਰ ਨਹੀਂ ਝੁਕਾਉਂਦੇ, ਤੁਹਾਡੇ ਘਰ ਅੱਜ ਪੁੱਤਰ ਨੇ ਜਨਮ ਲਿਆ, ਤੁਸੀਂ ਉਸ ਪੁੱਤਰ ਦੇ ਅੱਗੇ ਆਪਣਾ ਸਿਰ ਝੁਕਾਇਆ ਹੈ। ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸਾਡੇ ਘਰ ਉਹ ਇਲਾਹੀ ਜੋਤ ਆਈ ਹੈ, ਉਹ ਇਲਾਹੀ ਨੂਰ ਆਇਆ ਹੈ, ਜਿਹੜਾ ਦੁਨੀਆ ਦੇ ਤਖਤੇ ਨੂੰ ਪਲਟ ਦੇਵੇਗਾ, ਜਿਹੜਾ ਜ਼ਾਲਮਾਂ ਦੀਆਂ ਜੜ੍ਹਾਂ ਨੂੰ ਪੁੱਟੇਗਾ। ਇਤਨੀ ਨਿਮਰਤਾ, ਇਤਨਾ ਸ਼ਾਂਤੀ ਦਾ ਪੁੰਜ ਹੋਵੇਗਾ ਕਿ ਦੂਜੇ ਦੇ ਧਰਮ ਦੇ ਬਚਾਉਣ ਦੇ ਲਈ ਵੀ ਇਹ ਪਿੱਛੇ ਨਹੀਂ ਹਟੇਗਾ। ਆਪਣੇ ਧਰਮ ਦੇ ਲਈ ਤਾਂ ਦੁਨੀਆ ਸ਼ਹੀਦੀਆਂ ਪਾਉਂਦੀਆਂ ਆਈ ਹੈ ਅਤੇ ਕੁਰਬਾਨ ਹੁੰਦੀ ਆਈ ਹੈ। ਇਹ ਮੇਰਾ ਲਾਡਲਾ ਪੁੱਤਰ ਦੂਜਿਆਂ ਦੇ ਧਰਮਾਂ ਦੇ ਲਈ ਵੀ ਕੁਰਬਾਨੀਆਂ ਦੇਵੇਗਾ। ਤਾਂ ਬਿਧੀ ਚੰਦ ਨੇ ਉਸ ਸਮੇਂ ਫਿਰ ਸਜਦਾ ਕੀਤਾ ਕਿ ਸਤਿਗੁਰੂ, ਇਹਨਾਂ ਨੂੰ ਤੁਸੀਂ ਜਾਣਦੇ ਹੋ ਕਿਉਂਕਿ ਤੁਸੀਂ ਅੰਤਰਜਾਮੀ ਹੋ। ਸਮਾਂ ਬਤੀਤ ਹੁੰਦਾ ਹੈ। ਜਿਸ ਸਮੇਂ ਘਰ ਦੇ ਵਿੱਚ ਸਭ ਤੋਂ ਲਾਡਲੇ ਨੇ, ਚਾਰ ਭਰਾ ਨੇ ਵੱਡੇ, ਬੀਬੀ ਬੀਰੋ ਜੀ ਵੱਡੀ ਭੈਣ ਨੇ, ਹੁਣ ਛੇਵੇਂ ਪੁੱਤਰ ਕਹਿ ਲਈਏ ਜਾਂ ਛੇਵੀਂ ਸੰਤਾਨ ਨੇ ਇਹ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਰੇ ਬੜਾ ਲਾਡ ਕਰਦੇ ਨੇ, ਬਾਬਾ ਗੁਰਦਿੱਤਾ, ਬਾਬਾ ਸੂਰਜਮੱਲ, ਬਾਬਾ ਅਣੀ ਰਾਏ, ਬਾਬਾ ਟੱਲ ਰਾਏ ਜੀ।
ਬੜਾ ਪਿਆਰ ਮਿਲਦਾ ਘਰ ਦੇ ਵਿੱਚ, ਬੜੀ ਮੁਹੱਬਤ ਮਿਲਦੀ ਹੈ। ਅਤੇ ਅਟਲ ਰਾਏ ਜੀ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਸੀ, ਕਿਉਂਕਿ ਕੁਝ ਹਾਣ ਪ੍ਰਵਾਨ ਉਹਨਾਂ ਦਾ ਨੇੜੇ ਸੀ ਅਤੇ ਕੁਝ ਪਿਆਰ ਮੁਹੱਬਤ ਜ਼ਿਆਦਾ ਸੀ, ਉਹ ਜ਼ਿਆਦਾ ਇਹਨਾਂ ਨਾਲ ਖੇਡਦੇ ਸੀ। ਸਮਾਂ ਬਤੀਤ ਹੋਇਆ, ਹੁਣ ਜਿਸ ਗੱਲ ਨੇ ਇਹਨਾਂ ਦੇ ਅੰਦਰ ਘਰ ਕੀਤਾ, ਬੈਰਾਗ ਦੀ ਮੂਰਤ ਬਣੇ ਨੇ, ਬੈਰਾਗ ਦੀ ਪੁੰਜ ਬਣੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ। ਤਾਂ ਜਦੋਂ ਲੁਕਣ ਮੀਟੀ ਖੇਡਦੇ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ, ਗਲੀਆਂ ਦੇ ਵਿੱਚ ਬੱਚਿਆਂ ਦੇ ਨਾਲ, ਆਪਣੇ ਹਾਣੀਆਂ ਦੇ ਨਾਲ, ਤਾਂ ਉੱਥੇ ਦਾ ਇੱਕ ਬੱਚਾ ਮੋਹਣ ਹੈ, ਰਾਤ ਨੂੰ ਖੇਡਦਿਆਂ ਹੋਇਆਂ ਜਿਸ ਤਰ੍ਹਾਂ ਦਾਈ ਦੇਣੀ ਲੁਕਣ ਮੀਟੀ, ਬਾਕੀਆਂ ਨੇ ਲੁਕਣਾ, ਇੱਕ ਨੇ ਫੜਨਾ ਹੈ, ਇੱਕ ਦਾਈ ਦਿੰਦਾ। ਤਾਂ ਰਾਤੀ ਖੇਡਦਿਆਂ ਕਾਫੀ ਸਮਾਂ ਹੋ ਗਿਆ ਸੀ, ਤਾਂ ਉਹ ਜਿਹੜੀ ਲੁਕਣ ਮਿੱਟੀ ਦੀ ਦਾਈ ਸੀ ਉਹ ਭਾਈ ਮੋਹਣ 'ਤੇ ਰਹਿ ਗਈ ਸੀ। ਤਾਂ ਸਵੇਰ ਨੂੰ ਸਵੇਰਾ ਹੋਇਆ, ਹਾਣੀ ਫਿਰ ਇਕੱਠੇ ਹੋਏ ਨੇ। ਤਾਂ ਜਦੋਂ ਸਾਰੇ ਹਾਣੀ ਇਕੱਠੇ ਹੋਏ ਨੇ, ਪੁੱਛਿਆ ਗਿਆ ਅਟਲ ਰਾਏ ਜੀ ਤੋਂ, ਕਹਿੰਦੇ ਕਿਹਨਾਂ 'ਤੇ ਦਾਈ ਸੀ? ਕਹਿੰਦੇ ਦਾਈ ਸੀ ਭਾਈ ਮੋਹਣ 'ਤੇ। ਤਾਂ ਮੋਹਣ ਦੇ ਘਰ ਗਏ, ਤਾਂ ਜਦੋਂ ਮੋਹਣ ਦੇ ਘਰ ਚਾਦਰਾਂ ਚਟਾਈਆਂ ਵਿਛੀਆਂ ਨੇ, ਲੋਕ ਚਾਦਰਾਂ 'ਤੇ ਤੱਪੜਾਂ 'ਤੇ ਬੈਠੇ ਨੇ, ਘਰ ਦੇ ਵਿੱਚ ਬੈਣ ਪਾਏ ਜਾ ਰਹੇ ਨੇ, ਰੋ ਰਹੇ ਨੇ। ਤਾਂ ਬਾਬਾ ਅਟਲ ਰਾਏ ਜੀ ਨੇ ਵੇਖਿਆ, ਬੱਚਿਆਂ ਨੇ ਵੇਖਿਆ ਕਿ ਜਿਹੜਾ ਮੋਹਣ ਹੈ ਇਹ ਬੜੇ, ਜਦੋਂ ਦਾਈ ਆਉਂਦੀ ਹੈ ਨਾ ਤਾਂ ਇਹ ਬੜੇ ਬਹਾਨੇ ਬਣਾਉਂਦਾ ਸੀ। ਤਾਂ ਘਰ ਦੇ ਵਿੱਚ ਜਦੋਂ ਪੁੱਛਿਆ ਗਿਆ ਕਿ ਮੋਹਣ ਨੂੰ ਕੀ ਹੋ ਗਿਆ, ਤਾਂ ਮੋਹਣ ਕਿੱਥੇ ਹੈ? ਉਹ ਕਹਿੰਦੇ ਮੋਹਣ ਜੋ ਵਿਚਾਲੇ ਉਹਨਾਂ ਦੇ ਵਿਚਕਾਰ ਪਿਆ, ਉਹਦੇ 'ਤੇ ਚਾਦਰ ਪਾਈ ਹੈ, ਉਹਦੀ ਮਾਂ ਤਾਹਾਂ ਮਾਰਦੀ ਪਈ ਹੈ, ਪਿਤਾ ਪਰਿਵਾਰ ਵਾਲੇ, ਆਂਢ ਗੁਆਂਢ ਵਾਲੇ, ਬਹੁਤ ਵੱਡਾ ਬੱਚਾ ਲਾਇਕ ਸੀ, ਮਾਤਾ ਦਾ ਮਾਤਾ ਪਿਤਾ ਦਾ ਇਕਲੌਤਾ ਤਾਰਾ ਸੀ, ਇਕਲੌਤਾ ਸਹਾਰਾ ਸੀ, ਤਾਂ ਉਹ ਅੱਲਾ ਨੂੰ, ਪ੍ਰਮਾਤਮਾ ਨੂੰ ਪਿਆਰਾ ਹੋ ਗਿਆ। ਰਾਤੀ ਸੱਪ ਲੜ ਗਿਆ ਅਤੇ ਇਹ ਫੌਤ ਹੋ ਗਿਆ। ਤਾਂ ਜਦੋਂ ਅਟਲ ਰਾਏ ਨੇ ਵੇਖਿਆ, ਕਹਿੰਦੇ ਇਹਦੇ ਕੋਈ ਸੱਪ ਨਹੀਂ ਲੜਿਆ, ਇਹਨੇ ਇਹ ਬਹਾਨੇਬਾਜ਼ੀਆਂ ਬਣਾਉਂਦਾ ਹੈ। ਜਦੋਂ ਇੱਦਾਂ ਬਾਹਰ ਘਰ ਦੇ ਰੌਲਾ ਪੈ ਰਿਹਾ ਸੀ, ਤਾਂ ਮਾਂ ਅਟਲ ਰਾਏ ਜੀ ਦੇ ਕੋਲ ਆਈ ਮੋਹਣ ਦੀ, ਉਹ ਦੋਵੇਂ ਹੱਥ ਜੋੜ ਕੇ ਕਹਿਣ ਲੱਗੀ, ਪੁੱਤਰ ਜੀ, ਕਹਿੰਦੇ ਜਿੱਥੇ ਤੱਕ ਮੈਂ ਆਵਾਜ਼ ਲਾ ਰਹੀ ਹਾਂ ਨਾ, ਉੱਥੇ ਮੇਰੇ ਪੁੱਤਰ ਤੱਕ ਮੇਰੀ ਆਵਾਜ਼ ਪਹੁੰਚਦੀ ਨਹੀਂ ਹੈ।
ਮੇਰਾ ਪੁੱਤਰ ਅਕਾਲ ਚਲਾਣਾ ਕਰ ਗਿਆ, ਮੇਰਾ ਪੁੱਤਰ ਫੌਤ ਹੋ ਗਿਆ, ਅਤੇ ਜਿੱਥੇ ਤੁਸੀਂ ਆਵਾਜ਼ ਲਾਉਂਗੇ, ਤੁਹਾਡੇ ਪਿਤਾ ਜੀ ਆਵਾਜ਼ ਲਾਣਗੇ, ਉੱਥੇ ਤੁਹਾਡੀ ਆਵਾਜ਼ ਪਹੁੰਚ ਸਕਦੀ ਹੈ, ਮੇਰੀ ਨਹੀਂ ਪਹੁੰਚ ਸਕਦੀ। ਤਾਂ ਮੇਰੇ ਪੁੱਤਰ ਨੂੰ ਤੁਸੀਂ ਜਗਾ ਸਕਦੇ ਹੋ। ਅਟਲ ਰਾਏ ਜੀ ਕਹਿੰਦੇ, ਨਹੀਂ, ਇਹ ਤੁਹਾਡਾ ਪੁੱਤਰ ਬਹਾਨੇਬਾਜ਼ੀਆਂ ਬਣਾਉਂਦਾ, ਸਾਡੀ ਦਾਈ ਇਹਨੇ ਦੇਣੀ ਹੈ। ਤਾਂ ਬਾਬਾ ਅਟਲ ਰਾਏ ਜੀ ਨੇ ਆਵਾਜ਼ ਮਾਰੀ, ਮੋਹਣ ਆਪਣੀ ਵਾਰੀ ਦੇ। ਤਾਂ ਨਾਲ ਦੀ ਨਾਲ ਉੱਠਿਆ ਮੋਹਣ ਅਤੇ ਇਹ ਬਾਹਰ ਨੂੰ ਖੇਡਣ ਨੂੰ ਚਲੇ ਗਏ। ਬਾਕੀ ਸੱਚਮੁੱਚ ਦੇ ਵਿੱਚ ਉਹਦੇ ਸੱਪ ਲੜਿਆ ਸੀ ਅਤੇ ਉਹ ਮਰਿਆ ਹੋਇਆ ਸੀ। ਅਤੇ ਇਹਦੇ ਵਿੱਚ ਕਰਾਮਾਤਾਂ ਇਤਨੀਆਂ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪੁੱਤਰ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਵੱਡੇ ਭਰਾ ਨੇ। ਤਾਂ ਬਚਪਨ ਦੇ ਵਿੱਚ ਇਹਦੇ ਅੰਦਰ ਇਤਨਾ ਵੈਰਾਗ ਸੀ, ਇਹ ਪੰਘੂੜੇ ਦੇ ਵਿੱਚ ਵੀ ਇਤਿਹਾਸਕਾਰ ਲਿਖਦੇ ਨੇ ਰੱਬ ਦੀ ਬੰਦਗੀ ਕਰਦਾ ਹੁੰਦਾ ਸੀ ਛੋਟਾ ਹੁੰਦਾ। ਤਾਂ ਹੁਣ ਕਰਾਮਾਤਾਂ ਇਤਨੀਆਂ ਨੇ ਇਹਦੇ ਕੋਲ, ਰੱਬ ਦੀ ਕਲਾ ਇਤਨੀ ਹੈ ਕਿ ਇਹਨੇ ਜਿਉਂ ਮਰੇ ਹੋਏ ਨੂੰ ਵੀ ਜਿਉਂਦਾ ਕਰ ਦਿੱਤਾ। ਤਾਂ ਹੁਣ ਗਵ ਖਬਰ ਸਾਰ ਸਾਰੇ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਨੇੜੇ ਤੇੜੇ ਫੈਲ ਗਈ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਪੁੱਤਰ ਜੋ ਛੋਟੇ ਨੇ ਸਤਿਕਾਰਯੋਗ ਅਟਲ ਰਾਏ ਜੀ, ਤਾਂ ਉਹਨਾਂ ਨੇ ਮਰੇ ਹੋਏ ਆਪਣੇ ਮਿੱਤਰ ਨੂੰ ਜਿਉਂਦਾ ਕਰ ਦਿੱਤਾ। ਤਾਂ ਹੁਣ ਇਹ ਗੱਲ ਚੱਲਦੀ ਚੱਲਦੀ ਛੇਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਗਈ। ਤਾਂ ਜਦੋਂ ਉਹਨਾਂ ਦੇ ਕੋਲ ਗਈ ਹੈ ਤਾਂ ਉਹਨਾਂ ਨੇ ਇਸ ਗੱਲ ਦਾ ਬੜਾ ਬੁਰਾ ਮਨਾਇਆ। ਤਾਂ ਜਦੋਂ ਬੁਰਾ ਮਨਾਇਆ, ਅਟਲ ਰਾਏ ਜੀ ਨੂੰ ਸੱਦਿਆ। ਅਟਲ ਰਾਏ ਜੀ ਦੋਵੇਂ ਹੱਥ ਜੋੜ ਕੇ ਖਲੋ ਗਏ, ਬੱਚੇ ਸੀ। ਤਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਭਾਈ ਅਟਲ ਰਾਏ, ਤਾਂ ਕਹਿੰਦੇ ਪਤਾ ਹੈ ਸਾਨੂੰ ਕਿ ਤੁਹਾਡੇ ਕੋਲ ਅਜਾਮਤਾਂ ਬੜੀਆਂ ਨੇ, ਰੱਬ ਨੇ ਬਖਸ਼ੀਆਂ ਨੇ, ਕਿਉਂਕਿ ਤੁਸੀਂ ਬੰਦਗੀ ਬੜੀ ਕਰਦੇ ਹੋ, ਪਰ ਅੱਜ ਤੁਸੀਂ ਜੋ ਇਹ ਕਾਰਨਾਮਾ ਕੀਤਾ ਹੈ ਕਿ ਇੱਕ ਮਰੇ ਹੋਏ ਨੂੰ ਜਿਉਂਦਾ ਕੀਤਾ ਹੈ, ਇੱਕ ਦਾਈ ਦੀ ਲਈ, ਇੱਕ ਮੁੱਠ ਇੱਕ ਲੁਕਣ ਮੀਚੀ ਖੇਡਣ ਦੇ ਲਈ, ਤਾਂ ਉਸ ਆਪਣੇ ਮਿੱਤਰ ਨੂੰ ਜਿਉਂਦਾ ਕੀਤਾ, ਇਹਦੇ ਕਰਕੇ ਤੁਸੀਂ ਰੱਬ ਦੇ ਸ਼ਰੀਕ ਬਣ ਗਏ ਹੋ। ਰੱਬ ਦਾ ਸ਼ਰੀਕ ਦਾ ਦੁਨੀਆ 'ਤੇ ਕੋਈ ਕੰਮ ਨਹੀਂ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ 'ਤੇ ਕੋਈ ਕੰਮ ਨਹੀਂ ਆਉਂਦਾ। ਅਤੇ ਇੱਦਾਂ ਸਮਝੋ ਕਿ ਅੱਜ ਤੋਂ ਬਾਅਦ ਕਿ ਸਾਡਾ ਰਿਸ਼ਤਾ ਹੀ ਖਤਮ ਹੋ ਰਿਹਾ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਕਿ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ, ਰੱਬ ਦਾ ਸ਼ਰੀਕ ਨਹੀਂ ਬਣਨਾ, ਤੁਸੀਂ ਰੱਬ ਦੇ ਸ਼ਰੀਕ ਬਣੇ ਹੋ। ਤਾਂ ਉਹਨਾਂ ਨੇ ਨਾ ਇੱਕ ਨਾ ਦੋ, ਇੱਕ ਵੀ ਜਵਾਬ ਨਹੀਂ ਦਿੱਤਾ ਗੁਰੂ ਸਾਹਿਬ ਮਹਾਰਾਜ ਜੀਆਂ ਦੇ ਅੱਗੇ। ਅਟਲ ਰਾਏ ਜੀ ਗਏ, ਉਹਨਾਂ ਨੇ ਸਮਾਧੀ ਲਾਈ, ਆਪਣੇ ਸਵਾਸ ਗਏ ਦਸਵੇਂ ਦੁਆਰ ਮਲੋ ਜਾਣੀ ਜਾਣ ਨੇ, ਤਾਂ ਸਵਾਸ ਚੜ੍ਹਾਏ ਅਤੇ ਦੁਨੀਆ ਨੂੰ ਪਤਾ ਲੱਗਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਦੋਂ ਸਮੇਂ ਛੋਟੇ ਸੀ, ਤਾਂ ਪਤਾ ਲੱਗਿਆ ਕਿ ਬਾਬਾ ਅਟਲ ਰਾਏ ਜੀ ਅਕਾਲ ਚਲਾਣਾ ਕਰ ਗਏ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇਸ ਗੱਲ ਦਾ ਬੜਾ ਉਹਨਾਂ ਦੇ ਠੇਸ ਪਹੁੰਚੀ, ਬੜਾ ਵੈਰਾਗ ਹੋਇਆ ਉਹਨਾਂ ਨੂੰ ਕਿ ਉਹਨਾਂ ਨੇ ਦੁਨੀਆ ਦਾ ਦੁੱਖ ਦਰਦ ਸਮਝਿਆ, ਮਾਂ ਦਾ ਸਮਝਿਆ ਅਤੇ ਇਕਲੌਤਾ ਪੁੱਤਰ ਸੀ ਉਹਦੇ ਲਈ ਕੀਤਾ, ਪਰ ਇਹ ਕੀ ਭਾਣਾ ਵਾਪਰ ਗਿਆ, ਰੱਬ ਨੇ ਹੀ ਉਹਨਾਂ ਨੂੰ ਬੁਲਾ ਲਿਆ। ਤਾਂ ਅਤੇ ਇੱਕ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ, ਭਾਈ ਇੱਕ ਮਿਆਨ ਦੇ ਵਿੱਚ ਦੋ ਕਿਰਪਾਨਾਂ ਨਹੀਂ ਰਹਿ ਸਕਦੀਆਂ, ਜੈ ਪੁੱਤਰ ਜੀ ਦੁਨੀਆ 'ਤੇ ਤੁਹਾਨੂੰ ਅਲਵਿਦਾ ਕਹਿਣਾ ਪੈਣਾ ਜਾਂ ਸਾਨੂੰ ਕਹਿਣਾ, ਕਿਉਂਕਿ ਇਹ ਜਿਹੜੇ ਤੁਸੀਂ ਸਵਾਸ ਦੇ ਕੇ ਆਏ ਹੋ ਇਹ ਜਾਂ ਤੁਹਾਡੇ ਨੇ ਜਾਂ ਮੇਰੇ ਨੇ। ਉਹ ਕਹਿਣ ਲੱਗਾ, ਸਤਿਗੁਰੂ ਤੁਹਾਡਾ ਦੁਨੀਆ ਦੇ ਵਿੱਚ ਬੜੇ ਕਾਰਜ ਪਏ ਨੇ ਕਰਨੇ, ਮੇਰਾ ਕੀ ਹੈ, ਲੁਕਣ ਮੀਟੀ ਖੇਡਣ ਲੱਗੇ ਹਾਂ, ਇੱਕ ਹਾਸੋ ਖੇਡ ਹੈ ਸਾਡੀ, ਮਨ ਪਰਚਾਵਾ ਕਰਦਾ ਸੀ, ਪਰ ਤੁਸੀਂ ਬੜੇ ਕਾਰਜ ਕਰਨੇ ਨੇ ਜਿਹੜੇ ਰਹਿੰਦੀ ਦੁਨੀਆ ਤੱਕ ਰਹਿਣੇ ਨੇ। ਸਤਿਗੁਰੂ ਮੈਂ ਆਪਣੇ ਸਵਾਸ ਉਹਨੂੰ ਦਿੱਤੇ ਨੇ, ਆਪਣੇ ਮਿੱਤਰ ਨੂੰ। ਤਾਂ ਇਹ ਜਿਹੜਾ ਗੱਲ ਦਾ ਅਸਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਛੋਟੇ ਸੀ ਉਹਨਾਂ 'ਤੇ ਬੜਾ ਅਸਰ ਹੋਇਆ। ਹੁਣ ਜਦੋਂ ਪਹਿਲੀ ਗੱਲ ਦਾ ਤਾਂ ਇਹ ਅਸਰ ਹੋਇਆ ਆਪਣੇ ਭਰਾ ਦਾ, ਵੱਡੇ ਭਰਾ ਦਾ, ਅਟਲ ਰਾਏ ਜੀ ਦਾ। ਦੂਸਰਾ ਅਸਰ ਜਦੋਂ ਬਾਬਾ ਗੁਰਦਿੱਤਾ ਜੀ ਦੀ ਬਰਾਤ ਜਾ ਰਹੀ ਸੀ, ਲੋਕ ਵੇਖਦੇ ਸੀ ਖੜ੍ਹ ਖੜ੍ਹ ਕੇ ਬਾਬਾ ਗੁਰਦਿੱਤਾ ਜੀ ਦੀ, ਕਿਉਂਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਪੁੱਤਰ ਨੇ, ਉਹਨਾਂ ਦੀ ਬਰਾਤ ਜਾ ਰਹੀ ਹੈ। ਬਾਬਾ ਗੁਰਦਿੱਤਾ ਜੀ ਅਤੇ ਮਾਂ ਨਾਨਕੀ ਨੇ ਆਪਣੇ ਪੁੱਤਰ ਦੇ ਲਈ ਸੋਹਣੀਆਂ, ਸਭ ਤੋਂ ਛੋਟੇ ਸੀ, ਇਹਨਾਂ ਦੇ ਲਈ ਪੁਸ਼ਾਕਾਂ ਬਣਾਈ ਆ। ਭੈਣ ਨੂੰ ਹੋਰ ਚਾਅ ਹੁੰਦਾ ਮੈਂ ਆਪਣੇ ਵੀਰ ਨੂੰ ਤਿਆਰ ਕਰਾਂ, ਬੀਬੀ ਵੀਰੋ ਨੂੰ, ਤਾਂ ਉਹ ਬੜੇ ਚਾਵਾਂ ਦੇ ਨਾਲ ਆਪਣੇ ਵੀਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਛੋਟੇ ਸੀ ਉਹਨਾਂ ਨੂੰ ਤਿਆਰ ਕਰਦੀ ਸੀ ਅਤੇ ਮਾਂ ਨੇ ਹੋਰ ਚਾਵਾਂ ਦੇ ਨਾਲ ਤਿਆਰ ਕੀਤਾ। ਤਿਆਰ ਕੀਤਾ ਇਹਨਾਂ ਨੂੰ ਬੜੀਆਂ ਸੋਹਣੀਆਂ ਪੁਸ਼ਾਕਾਂ ਪਹਿਨਾ ਕੇ ਰਸਤੇ ਦੇ ਵਿੱਚ ਲੋਕ ਖਲੋਤੇ ਸੀ, ਜੰਝ ਜਾ ਰਹੀ ਸੀ, ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਜਾ ਰਹੇ ਸੀ। ਤਾਂ ਜਦੋਂ ਉਹ ਆਪਣੇ ਘਰ ਦੇ ਵਿੱਚੋਂ ਬਾਹਰ ਆਏ ਨੇ ਨਾ, ਤਾਂ ਦਰਵਾਜ਼ੇ 'ਤੇ ਹਜੇ ਆਏ ਸੀ, ਤਾਂ ਦਰਵਾਜ਼ੇ 'ਤੇ ਖੜ੍ਹਿਆਂ ਨੂੰ ਵੇਖਦੇ ਨੇ ਤਾਂ ਕਿਸੇ ਦੇ ਪੈਰਾਂ ਦੇ ਵਿੱਚ ਜੋੜਾ ਨਹੀਂ ਸੀ ਅਤੇ ਕਿਸੇ ਦੇ ਤਨ 'ਤੇ ਕੋਈ ਕੱਪੜਾ ਨਹੀਂ ਸੀ। ਇੱਦਾਂ ਦੇ ਬੜੇ ਉਹਨੇ ਵੇਖੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਜਿਹਦੇ ਪੈਰਾਂ ਦੇ ਵਿੱਚ ਜੋੜਾ ਨਹੀਂ ਸੀ, ਤਨ 'ਤੇ ਉਹਦੇ ਕੱਪੜੇ ਪੁਰਾਣੇ ਕੱਪੜੇ ਸੀ, ਅੱਤ ਦੀ ਠੰਡ ਪੈ ਰਹੀ ਸੀ। ਤਾਂ ਉਹਨਾਂ ਦਾ ਛੋਟੇ ਬਾਲਕ ਸੀ, ਉਹਨਾਂ ਦਾ ਹਿਰਦਾ ਧੋ ਗਿਆ ਅੰਦਰੋਂ। ਤਾਂ ਉਹ ਜੰਝ ਦੀ ਨਾਲ ਜਾਣ ਦੀ ਬਜਾਏ ਗੁਰੂ ਤੇਗ ਬਹਾਦਰ ਮਹਾਰਾਜ ਉਸ ਬੱਚੇ ਦੇ ਕੋਲ ਆਏ, ਤਾਂ ਬੱਚੇ ਨੂੰ ਪੁੱਛਿਆ ਕਿ ਮਿੱਤਰਾ ਪੈਰਾਂ ਦੇ ਵਿੱਚ ਜੋੜਾ ਨਹੀਂ ਪਾਇਆ? ਕਹਿੰਦੇ ਜੋੜਾ ਹੈ ਨਹੀਂ। ਆ ਤਨ 'ਤੇ ਇਤਨੀ ਠੰਡ ਪੈਂਦੀ ਹੈ, ਤੈਨੂੰ ਠੰਡ ਨਹੀਂ ਲੱਗਦੀ? ਉਹ ਕਹਿੰਦੇ ਲੱਗਦੀ ਹੈ। ਫਿਰ ਪਾਏ ਕਿਉਂ ਨਹੀਂ ਮੋਟੇ ਕੱਪੜੇ? ਉਹ ਕਹਿੰਦੇ ਸਾਡੇ ਘਰ ਦੇ ਵਿੱਚ ਮੋਟੇ ਕੱਪੜੇ ਨਹੀਂ। ਕਿਉਂ ਨਹੀਂ? ਕਹਿੰਦਾ ਮੈਂ ਲਵਾਰਸ ਹਾਂ, ਮੇਰਾ ਕੋਈ ਨਹੀਂ ਹੈ। ਜਿੱਥੇ ਫਿਰ ਖਾਣਾ ਕਿਵੇਂ ਚੱਲਦਾ? ਜਿੱਥੇ ਮਿਲ ਜੇ ਉੱਥੇ ਹੀ ਖਾ ਲਈਦਾ, ਜਿੱਥੇ ਮੰਗ ਲੈਂਦੇ ਹਾਂ, ਜਿਵੇਂ ਰਾਤ ਗੁਜ਼ਰਦੀ ਹੈ ਰੱਬ ਸਮਾਂ ਦਿੰਦਾ ਉੱਥੇ ਹੀ ਗੁਜ਼ਾਰ ਲੈਂਦੇ ਹਾਂ।
ਤਾਂ ਇਸ ਇਸ ਆਪਣੇ ਪੈਰਾਂ ਦੇ ਵਿੱਚੋਂ ਮਾਤਾ ਨਾਨਕੀ ਨੇ ਸਜਾਇਆ ਸੀ ਆਪਣਾ ਪੁੱਤਰ, ਭੈਣ ਨੇ, ਬੀਬੀ ਵੀਰੋ ਨੇ ਸਜਾਇਆ ਸੀ। ਤਾਂ ਉਹ ਆਪਣੇ ਸਾਰੇ ਜੋੜੇ ਜਿਹੜੇ ਪੈਰਾਂ ਦੇ ਵਿੱਚ ਲਾਏ ਨੇ ਜੋੜੇ, ਉਹ ਜੁੱਤੀ ਉਹਨੂੰ ਦੇ ਦਿੱਤੀ, ਮਖਮਲੀ ਜਿਹੜਾ ਸਤਿਗੁਰਾਂ 'ਤੇ ਬੜਾ ਸੋਹਣਾ ਪੁਸ਼ਾਕ ਪਹਿਨਾਈ ਸੀ ਉਹ ਵੀ ਲਾਹ ਦਿੱਤੀ, ਉਸ ਬੱਚੇ ਨੂੰ ਦੇ ਆਏ। ਤਾਂ ਜਦੋਂ ਆਏ ਨੇ ਵਾਪਸ, ਬੇਬੇ ਨਾਨਕੀ ਨੇ ਪੁੱਛਿਆ, ਪੁੱਤਰ ਜੀ ਤੁਹਾਡੇ ਕੱਪੜੇ ਗੰਦੇ ਹੋ ਗਏ ਸੀ, ਤੁਹਾਡੇ ਜੁੱਤੀ ਕਿੱਥੇ ਆ? ਉਹ ਕਹਿਣ ਲੱਗਾ, ਮਾਂ ਮੈਂ ਬਾਹਰ, ਤੋਤਲੀ ਆਵਾਜ਼ ਦੇ ਵਿੱਚ ਦੱਸਦੇ ਨੇ ਕਿ ਬਾਹਰ ਮੈਂ ਇੱਕ ਬੱਚੇ ਨੂੰ ਵੇਖਿਆ ਜਿਹਦੇ ਪੈਰਾਂ ਦੇ ਵਿੱਚ ਜੋੜਾ ਨਹੀਂ ਅਤੇ ਜਿਹਦੇ ਤਨ 'ਤੇ ਕੱਪੜਾ ਨਹੀਂ, ਅਤੇ ਮੇਰੇ ਅੰਦਰ ਉਹ ਗੱਲ ਧੂ ਗਈ, ਮਾਤਾ ਜੀ ਮੈਥੋਂ ਨਹੀਂ ਵੇਖਿਆ ਗਿਆ। ਮਾਂ ਨੇ ਇੱਕ ਆਪਣੀ ਪੁੱਤਰ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ, ਕਹਿੰਦੇ ਪੁੱਤਰ ਜੀ ਤੁਹਾਡੇ ਪਿਤਾ ਦਾ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇਹੀ ਮਿਸ਼ਨ ਹੈ ਕਿ ਕਿਸੇ ਨੂੰ ਵੇਖ ਕੇ ਅੰਦਰ ਵੈਰਾਗ ਪੈਦਾ ਹੋਵੇ, ਕਿਸੇ ਦੁਖਿਆਰੇ ਨੂੰ ਅਤੇ ਕਿਸੇ ਦੀਨ ਨੂੰ ਵੇਖ ਕੇ ਅੰਦਰ ਸ਼ਰਧਾ, ਅੰਦਰ ਪ੍ਰੇਮ ਪੈਦਾ ਹੋਵੇ। ਮਾਂ ਨੇ ਹੋਰ ਪੁਸ਼ਾਕਾਂ ਪਹਿਨਾਈਆਂ, ਗੁੱਸਾ ਗਿਲਾ ਨਹੀਂ ਕੀਤਾ ਮਾਂ ਨੇ, ਨਾਨਕੀ ਨੇ, ਉਹਨਾਂ ਨੇ ਹੋਰ ਪਹਿਨਾਈਆਂ, ਜੰਝ ਦੇ ਨਾਲ ਉਹਨਾਂ ਨੂੰ ਤੋਰਿਆ। ਪਰ ਵੈਰਾਗ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਤਿਹਾਸ ਬਹੁਤ ਹੈ ਸੰਗਤ ਜੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹ ਹਿੰਦ ਦੀ ਚਾਦਰ ਨੇ ਜਿਨ੍ਹਾਂ ਨੇ ਆਪਣਾ ਬਲੀਦਾਨ ਕਿਸੇ ਲਈ ਦਿੱਤਾ ਹੈ। ਕਿਉਂਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਜਦੋਂ ਪਹਿਲੀ ਵਾਰ ਆਪਣੇ ਪੁੱਤਰ ਨੂੰ ਵੇਖਿਆ ਸੀ, ਸਿਰ ਸਜਦਾ ਤਾਂ ਕੀਤਾ ਸੀ ਕਿ ਇਹ ਸਾਡੇ ਪੁੱਤਰ ਉਹ ਨੇ, ਦੁਨੀਆ ਧਨ ਦੌਲਤ ਬੜੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ 'ਤੇ, ਇਹ ਉਹ ਪੁੱਤਰ ਨੇ ਸਾਡੇ ਜਿਹੜਾ ਆਪਣਾ ਬਲੀਦਾਨ ਕਿਸੇ ਧਰਮ ਨੂੰ ਦੇਣਗੇ, ਇਹ ਹਿੰਦ ਦੀ ਚਾਦਰ ਬਣਨਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ। ਜਦੋਂ ਕਰਤਾਰਪੁਰ ਹੋਈ ਹੈ ਮੈਦਾਨੇ ਜੰਗ ਦੇ ਵਿੱਚ ਜੂਝੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਦੋਂ ਪਹਿਲਾਂ ਤੇਗਾ ਸੀ ਪੁੱਤਰ ਦਾ ਨਾਂ, ਫਿਰ ਤੇਗ ਬਹਾਦਰ ਰੱਖੇ ਸੀ ਉਹਨਾਂ ਦਾ ਨਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ। ਮਤਲਬ ਅੱਜ ਉਹਨਾਂ ਨੇ ਜਿਹੜੇ ਕਹਿ ਲਈਏ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੈਰਾਗ ਦੀ ਪੁੰਜ ਨੇ, ਉਹਨਾਂ ਦੀ ਬਾਣੀ ਸਾਰੀ ਵੈਰਾਗਮਈ ਹੈ। ਜਦੋਂ ਤੇਗ ਚਲਾਉਂਦੇ ਨੇ ਤਾਂ ਉਦੋਂ ਫਿਰ ਬੜੇ ਬਹਾਦਰ, ਬੜੇ ਯੋਧੇ ਨੇ, ਦੁਨੀਆ ਦੇ ਵਿੱਚ ਵਿਚਰਦੇ ਨੇ, ਉਹਨਾਂ ਦਾ ਸਾਨੀ ਕੋਈ ਨਹੀਂ, ਨਾ ਉਹਨਾਂ ਦੀ ਤੇਗ ਦਾ ਸਾਨੀ ਕੋਈ ਹੈ, ਨਾ ਉਹਨਾਂ ਦੇ ਵੈਰਾਗ ਦਾ ਸਾਨੀ ਕੋਈ ਹੈ। ਅੱਜ ਉਸ ਤੇਗ ਬਹਾਦਰ ਮਹਾਰਾਜ ਜੀਆਂ ਦਾ ਗੁਰੂ ਤੇਗ ਬਹਾਦਰ ਮਹਾਰਾਜ ਅਵਤਾਰ ਦਿਹਾੜਾ ਹੈ। ਸਰਬੱਤ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।